ਸ਼ਰਨ ਪੁਰ ਏਕ ਪੈਂਡਾ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਚਰਨ ਸ਼ਰਨ ਪੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਪਾਰੰ ਹਰ ਗੁਰ ਹੇਤ ਹੈ। ਸਿਮਰਨ ਤਾਹੇ ਬਾਰੰ ਬਾਰ ਗੁਰ ਹੇਤ ਹੈ। ਚਰਨ ਸ਼ਰਨ ਪੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਪੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਪੁਰ ਏਕ ਪੈਂਡਾ ਜਾਏ ਚਲ, ਚਰਨ ਸ਼ਰਨ ਏਕ ਪੈਂਡਾ ਜਾਏ ਚਲ।